ਸ਼ਾਮ ਨੂੰ ਚਾਹ ਪਕੌੜਿਆਂ ਦਾ ਲੰਗਰ ਹੈਗਾ, ਇਸ ਕਰਕੇ ਗੁਰੂ ਘਰ 'ਚ ਸੇਵਾ ਕਰ ਰਹੇ ਹਾਂ। ਪਕੌੜਿਆਂ ਦੀ ਸੇਵਾ ਕਰਨ ਤੋਂ ਬਾਅਦ ਸ਼ਾਮ ਦੇ ਦੀਵਾਨਾਂ ਵਿੱਚ ਹਾਜ਼ਰੀ ਭਰਾਂਗੇ ਹੁਣ ਅਸੀਂ।
ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਉ। ਧੰਨ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪਹਿਲਾ ਸ਼ੰਤ। ਇਕ ਓੰਕਾਰ ਸਤਿਗੁਰ ਪ੍ਰਸਾਦ। ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸਹਾਰਾ। ਹਉ ਨਾਮ ਹਰਿ ਕਾ ਸਦਾ ਜਾਚ, ਦੇਹੁ ਪ੍ਰਭ ਧਰਨੀ ਧਰਾ। ਸੰਸਾਰ ਰੋਗੀ ਨਾਮ ਦਾਰੂ, ਮੇਲ ਲਾਗੇ ਸੱਚ ਬਿਨਾ। ਗੁਰ ਵਾਕ ਨਿਰਮਲ ਸਦਾ ਚਾਨਣਾ, ਨਿਤ ਸਾਚ ਤੀਰਥ ਮਜਨਾ।
ਹੈ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂੜ। ਅੰਤਰ ਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ।
ਨਾਨਕ ਦਾਸ
ਦਾਸ
ਹੈ ਸੁਖ ਮੰਗ, ਮੋਕੋ ਕਰ ਸੰਤਨ ਕੀ ਧੂੜੇ।
ਸੰਤਨ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਤੁਧ ਆਗੇ
ਅਰਦਾਸ ਹਮਾਰੀ, ਜੀਉ ਪਿੰਡ ਸਭ
ਸਭ ਤੇਰਾ ਵਾਹਿਗੁਰੂ।
ਹੋਏ।
ਕਹੋ ਨਾਨਕ
ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲੇ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ, ਸਭ ਥਾਇ ਹੋਈ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈਂ ਹੋਈ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਨੇ ਪਾਵਨ ਹੁਕਮਨਾਮੇ ਦੀ ਦਾਤ ਬਖਸ਼ ਕੇ ਸੰਗਤਾਂ ਨੂੰ ਨਿਹਾਲ ਕੀਤਾ। ਹੁਕਮਨਾਮੇ ਤੋਂ ਉਪਰੰਤ ਆਪ ਜੀ ਦੇ ਪਾਵਨ ਸਰੂਪਾਂ ਦੀ ਸੁਖਾਸਨਾਂ ਦੀ ਸੇਵਾ ਕੀਰਤਨ ਸੋਹਲੇ ਦੇ ਜਾਪ ਹੋਏ। ਦਾਤਾਰ ਪਾਤਸ਼ਾਹ ਜੀਓ, ਬਾਣੀ ਪੜ੍ਹਦਿਆਂ ਸੁਣਦਿਆਂ ਸਮੁੱਚੀ ਸੇਵਾ ਨਿਭਾਉਂਦਿਆਂ ਕੋਲੋਂ ਇੱਕ ਨੇ ਬੇਅੰਤਾਂ ਪ੍ਰਕਾਰਾਂ ਦੀਆਂ ਗਲਤੀਆਂ ਹੁੰਦੀਆਂ ਨੇ, ਜਾਣ ਕੇ ਸਮਝ ਕੇ ਮਾਫੀ ਬਖਸ਼ਣਾ। ਅਗਾਂਹ ਤੋਂ ਹੋਰ ਸੁਚੇਤ ਹੋ ਕਰ ਸਤਿਗੁਰੂ ਬਾਣੀ ਸੇਵਾ ਕਰਨ ਦੀ ਬਲ ਉਤਸ਼ਾਹ ਬਖਸ਼ਣੇ ਦਾਤਾਰ ਪਾਤਸ਼ਾਹ ਜੀਓ। ਦਿਵਸ ਆਪ ਜੀ ਦੇ ਭਾਣੇ ਵਿੱਚ ਬਤੀਤ ਹੋਇਆ, ਆਈ ਹੋਈ ਰਾਤ ਆਪ ਜੀ ਦੇ ਭਾਣੇ ਵਿੱਚ ਬਤੀਤ ਕਰਾ ਲੈਣੀ। ਅੰਮ੍ਰਿਤ ਵੇਲੇ ਇਸੇ ਤਰ੍ਹਾਂ ਪ੍ਰਕਾਸ਼ਮਨ ਹੋ ਕੇ ਸੰਗਤਾਂ ਨੂੰ ਖੁੱਲੇ ਦਰਸ਼ਨ ਦੀਦਾਰੇ ਬਖਸ਼ਣੇ। ਪਿਆਰੀ ਸਾਧ ਸੰਗਤ ਜੀ ਨੂੰ ਅੰਮ੍ਰਿਤ ਵੇਲੇ ਦੇ ਜਾਗਣੇ, ਇਸ਼ਨਾਨ ਦਾਨ, ਨਾਮ ਦਾਨ, ਭਜਨ ਸਿਮਰਨ ਦੀ ਦਾਤ ਬਖਸ਼ ਕੇ ਨਿਹਾਲ ਕਰਨਾ ਜੀ। ਕਰੋ ਕਿਰਪਾ ਆਪ ਜੀ ਦੇ ਪ੍ਰਕਾਸ਼ ਸਥਾਨਾਂ ਤੋਂ ਚਾਲੋ ਪਾ ਕੇ ਚੱਲ ਕੇ ਸੱਚਖੰਡ ਵਿਖੇ ਆਪਣੇ ਨਿੱਜੀ ਸਿੰਘਾਸਨਾਂ ਤੇ ਬਿਰਾਜਮਾਨ ਹੋਵੋ ਜੀ। ਪਿਆਰੀ ਸਾਧ ਸੰਗਤ ਜੀ ਨੂੰ ਆਗਿਆ, ਖੁਸ਼ੀਆਂ ਅਤੇ ਛੁੱਟੀਆਂ ਬਖਸ਼ਣੀਆਂ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੁਹਾਡਾ ਨਾਮ ਚਿੱਤ ਆਵੇ। ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਹਮ ਰਾਜੇ ਔਰ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ ਸਿੱਖੀ ਸੋ ਥਾਨ ਪਾਲਿਆ। ਲੈ ਤੁਰ ਮੁਕਲਾ ਤੁਰ ਮੁਕਲਾਵਾ ਸਿੱਖਾਂ ਕੀ ਕਾਲ ਥਾਏ ਪਈ ਰ ਨਾਮ ਤੇਆ ਕ ਸਤਿਗੁਰ ਪੂਜਿਆ ਪੂਜਿਆ ਹਰ ਪੂ ਕਰਾ।
ਪੂਜ ਕਰਾਂ ਜਿਨ ਨਾਨਕ
ਗੁਰ
ਪੂਜਿਆ ਤਿਨ ਹਰ ਪੂਜ ਕਰਾਂ ਪੂਜ
ਹਰ ਕਰਾ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਮਹਾਰਾਜ ਦਾ ਸੁੱਖ ਆਸਣ ਹੋ ਗਿਆ ਹੈਗਾ ਤੇ ਹੁਣ ਇੱਥੇ ਦੀ ਜਿਹੜੀ ਸਫਾਈ ਕਰਾਂਗੇ ਤਾਂ ਕਿ ਦਰਬਾਰ ਫਿਰ ਜਿਹੜਾ ਹੈਗਾ ਬੰਦ ਕੀਤਾ ਜਾਏਗਾ, ਤਾਂ ਕਿ ਸਵੇਰੇ ਜਿਹੜਾ ਹੈਗਾ ਪ੍ਰਕਾਸ਼ ਮਹਾਰਾਜ ਦਾ ਪੌਣੇ ਪੰਜ ਹੋਏਗਾ, ਚਾਰ ਪੰਤਾਲੀ ਤੇ ਹੋਏਗਾ। ਹੁਣ ਜਿਹੜੀ ਸੇਵਾ ਜਿਹੜੀ ਹੈਗੀ ਚੱਲ ਰਹੀ ਹੈਗੀ ਹੈ ਸੁੱਖਾਸਣ ਤੋਂ ਬਾਅਦ। ਇਹ ਬਿਲਡਿੰਗ ਇੰਨੀ ਪੁਰਾਣੀ ਹੈ ਕਿ ਬਹੁਤ ਛੇੜਛਾੜ ਨਹੀਂ ਕੀਤੀ ਜਾ ਸਕਦੀ ਤੇ ਜਿਹੜਾ ਝਾੜਨ ਦਾ ਕੰਮ ਵੀ ਹੈ ਉਹ ਵੀ ਬੜਾ ਸੋਫਿਸਟੀਕੇਟਡ ਹੁੰਦਾ, ਕਿਉਂਕਿ ਆਲੇ ਦੁਆਲੇ ਜਿਹੜੀ ਦੀਵਾਰਾਂ ਨੇ ਖਰੂਰੀਆਂ ਨੇ, ਬੜੀ ਪੁਰਾਣੀ ਇਹ ਬਿਲਡਿੰਗ ਹੈਗੀ ਹੈ। ਇਹ ਦੀਵਾਰਾਂ ਖੁਰਨ ਦਾ ਚਾਂਸ ਹੁੰਦਾ ਹੈ ਤੇ ਰਿਪੇਅਰ ਵਰਕ ਵੀ ਇਹਦਾ ਰਿਕੁਆਇਰਡ ਹੈਗਾ ਤੇ ਬਹੁਤ ਸਾਵਧਾਨੀ ਨਾਲ ਇਹ ਸੇਵਾ ਕਰਨੀ ਪੈਂਦੀ ਹੈ ਤਾਂ ਜੋ ਮਿੱਟੀ ਆਸ-ਪਾਸ ਦੀ ਨਾ ਖੁਰੇ ਤੇ ਵੱਧ ਤੋਂ ਵੱਧ ਬਿਲਡਿੰਗ ਦੀ ਸੁਰੱਖਿਆ ਜਿਹੜੀ ਉਹ ਬਣੀ ਰਹੇ। ਹੁਣ ਜਿਹੜੀ ਇਹ ਸੇਵਾ ਸੁੱਖਾਸਨ ਤੋਂ ਬਾਅਦ ਚੱਲ ਰਹੀ ਹੈ। ਸਵੇਰੇ ਮਹਾਰਾਜ ਦਾ ਪ੍ਰਕਾਸ਼ ਚਾਰ ਪੰਤਾਲੀ ਤੇ ਹੋਏਗਾ। ਉਸ ਤੋਂ ਬਾਅਦ ਜਿਹੜਾ ਹੈਗਾ ਕਿਵਾੜ ਜਿਹੜੇ ਆ ਬੰਦ ਕੀਤੇ ਜਾਣਗੇ ਤੇ ਸਵੇਰੇ ਚਾਰ ਪੰਤਾਲੀ ਤੇ ਸੋ ਮਹਾਰਾਜ ਦਾ ਪ੍ਰਕਾਸ਼ ਦੇ ਟਾਈਮ ਫਿਰ ਕਿਵਾੜ ਖੋਲ੍ਹੇ ਜਾਣਗੇ।